ਤਿੰਨ ਆਲੂ ਬੁਖਾਰੇ। ਤਿੰਨ ਆਲੂ ਬੁਖਾਰੇ ਲੈ ਕੇ ਉਹਨਾਂ ਨੂੰ ਇਦਾਂ ਦੇ ਪੀਸ ਕਰਨੇ ਨੇ ਛੋਟੇ ਛੋਟੇ, ਜਿੱਦਾਂ ਦੇ ਮੈਂ ਤੁਹਾਡੇ ਸਾਹਮਣੇ ਕਰਦਾ ਪਿਆ ਵਾਂ। ਟਮਾਟਰ ਚੰਗੀ ਤਰ੍ਹਾਂ ਸਾਫ਼ ਕੀਤਾ ਹੋਏ, ਕਲੀਨ ਕੀਤਾ ਹੋਏ, ਠੀਕ ਹੈ ਜੀ। ਉਹਨੂੰ ਅਸੀਂ ਕੱਟ ਲਿਆ। ਦੇਖੋ, ਤੁਹਾਡੇ ਸਾਹਮਣੇ ਮੈਂ ਕੱਟਦਾ ਪਿਆ ਵਾਂ ਬਰੀਕ ਬਰੀਕ ਪੀਸ। ਆਹ ਪਿਆਜ਼ ਦੀ ਸਕਿਨ ਉਤਾਰ ਕੇ, ਆਹ ਸਾਫ਼ ਕਰਕੇ ਅਸੀਂ ਪਿਆਜ਼ ਰੱਖਿਆ ਹੋਇਆ। ਇਹਨੂੰ ਬਰੀਕ ਬਰੀਕ ਪੀਸਾਂ ਦੇ ਵਿੱਚ, ਆਹ ਦੇਖੋ, ਤੁਹਾਡੇ ਸਾਹਮਣੇ ਮੈਂ ਕੱਟਣਾ ਸ਼ੁਰੂ ਕਰਤਾ। ਆਹ ਸਾਰਾ ਸਮਾਨ ਕੱਟ ਕੇ ਇਹਦੇ ਵਿੱਚ ਪਾਤਾ। ਹੁਣ ਫਰੂਕੀ ਸਾਹਿਬ, ਮੈਂ ਮਿਕਸੀ ਚਲਾਉਣ ਲੱਗਾ ਵਾਂ ਜੀ। ਆਹ ਮਿਕਸੀ ਸਾਡੀ ਚੱਲ ਪਈ ਜੀ। ਆਹ ਦੇਖੋ ਜੀ, ਹੁਣ ਬਰੀਕ ਹੋਣਾ ਹੁਣ ਸ਼ੁਰੂ ਹੋ ਗਿਆ ਸਮਾਨ। ਦੇਖੋ ਜੀ, ਕੱਟ ਕੇ ਆ ਗਿਆ ਜੀ ਸਾਡੇ ਕੋਲ। ਇਹਨੂੰ ਅਸੀਂ ਚਾਹ ਪੱਤੀ ਵਾਲੀ ਜਿਹੜੀ ਪੌਣੀ ਹੁੰਦੀ ਨਾ, ਪੌਣੀ ਨਾਲ ਛਾਣ ਸਕਦੇ ਹਾਂ। ਜੇ ਤੁਹਾਡੇ ਘਰ 'ਚ ਕੋਈ ਸਾਫ਼ ਕੱਪੜਾ ਪਿਆ, ਤੁਸੀਂ ਸਾਫ਼ ਕੱਪੜੇ ਨਾਲ ਵੀ ਉਹਨੂੰ ਛਾਣ ਸਕਦੇ ਹੋ। ਅਸੀਂ ਪੌਣੀ ਨਾਲ ਛਾਣਦੇ ਪਏ ਹਾਂ। ਦੇਖੋ, ਪੌਣੀ ਦੇ ਉੱਤੇ ਚਿਮਚਾ ਲਾਣਾ, ਚਿਮਚਾ ਲਾ ਕੇ ਉਹਦੇ ਵਿੱਚੋਂ ਰਸ ਬੜੇ ਪਿਆਰ ਨਾਲ ਨਿਕਲਦਾ, ਦੇਖੋ।
ਠੀਕ ਹੈ, ਇਹ ਤਾਂ ਬਿਲਕੁਲ ਮਤਲਬ ਜਿਵੇਂ ਜੀ ਮਿਕਸ ਫਰੂਟ ਦਾ ਜੂਸ ਅਸੀਂ ਪੀਂਦੇ ਹਾਂ, ਉਸ ਤਰੀਕੇ ਦਾ ਰੰਗ ਆ ਗਿਆ ਜੀ।
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਜੂਸ ਪੀ ਲੇਗਾ, ਉਹਦਾ ਮੋਟਾਪਾ ਜਿਹੜਾ ਸਟਕ ਹੋਇਆ ਪਿਆ, weight lock ਹੋਇਆ ਪਿਆ, ਜਿਹੜਾ ਕਿ ਦੁਨੀਆ ਦੀ ਕਿਸੇ ਚੀਜ਼ ਨਾਲ, ਜੜੀ ਬੂਟੀ ਨਾਲ, ਗੋਲੀ ਨਾਲ ਨਹੀਂ ਨਿਕਲਦਾ ਪਿਆ, ਜਿਹੜੇ ਤੁਸੀਂ ਹੰਭੇ ਹੋਏ ਹੋ, ਉਹ ਇਹ ਜੂਸ ਬਾ ਕਮਾਲ ਅਸਰ ਕਰੇਗਾ, ਸ਼ਾਨਦਾਰ ਅਸਰ ਕਰੇਗਾ।
ਠੀਕ ਹੈ,